ਨੈਸ਼ਨਲ ਹਾਈਵੇ ਅਥਾਰਟੀ ਵੱਲੋਂ ਬਣਾਈ ਜਾ ਰਹੀ ਬਠਿੰਡਾ ਡੱਬਵਾਲੀ ਰਾਸ਼ਟਰੀ ਮਾਰਗ ਤੇ ਪੈਂਦੇ ਪਿੰਡ ਜੱਸੀ ਬਾਗਵਾਲੀ ਦੇ ਲੋਕਾਂ ਨੇ ਪਿੰਡ ਜੱਸੀ ਬਾਗਵਾਲੀ ਤੋਂ ਪੰਨੀਵਾਲਾ ਪਿੰਡ ਨੂੰ ਜਾਂਦੇ ਰਸਤੇ ਨੂੰ ਅੰਡਰਬ੍ਰਿਜ ਬਣਾਏ ਜਾਣ ਦੀ ਮੰਗ ਨੂੰ ਲੈ ਕੇ ਤਹਿਸੀਲਦਾਰ ਸੰਗਤ ਰਾਹੀਂ ਨੈਸ਼ਨਲ ਹਾਈਵੇ ਦੇ ਉੱਚ ਅਧਿਕਾਰੀਆਂ ਨੂੰ ਭੇਜਿਆ ਮੰਗ ਪੱਤਰ। ਕਿਹਾ, ਅਗਰ ਜੇਕਰ ਇਹ ਮੰਗ ਨਾ ਮੰਨੀ ਗਈ ਤਾਂ 1 ਅਪ੍ਰੈਲ ਤੋਂ ਕੀਤਾ ਜਾਵੇਗਾ ਸੰਘਰਸ਼ ਨੂੰ ਤੇਜ਼। ਦੱਸ ਦਈਏ ਕਿ ਜੋ ਬਠਿੰਡਾ ਡੱਬਵਾਲੀ ਨੂੰ ਨੈਸ਼ਨਲ ਹਾਈਵੇ ਨੂੰ 6 ਮਾਰਗੀ ਬਣਾਇਆ ਜਾ ਰਿਹਾ ਹੈ, ਇਹ ਬਣਾਈ ਜਾ ਰਹੀ ਰਾਸ਼ਟਰੀ ਮਾਰਗ ਤੇ ਪੈਂਦੇ ਪਿੰਡ ਜੱਸੀ ਬਾਗਵਾਲੀ ਦੇ ਲੋਕਾਂ ਵੱਲੋਂ ਪਿੰਡ ਜੱਸੀ ਬਾਗਵਾਲੀ ਤੋਂ ਪਿੰਡ ਪੰਨੀਵਾਲਾ ਨੂੰ ਜਾਂਦੇ ਰਸਤੇ ਤੇ ਅੰਡਰਬ੍ਰਿਜ ਬਣਾਏ ਜਾਣ ਦੀ ਮੰਗ ਨੂੰ ਲੈ ਕੇ ਪਿੰਡ ਵਾਸੀਆਂ ਵੱਲੋਂ ਇੱਕ ਮੰਗ ਪੱਤਰ ਤਹਿਸੀਲਦਾਰ ਸੰਗਤ ਨੂੰ ਦਿੱਤਾ ਗਿਆ। ਇਸ ਮੌਕੇ ਮੰਗ ਪੱਤਰ ਦੇਣ ਆਏ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦੀ ਪਿੰਡ ਇਕਾਈ ਦੇ ਆਗੂ ਗੁਰਦੇਵ ਸਿੰਘ, ਦਰਸ਼ਨ ਸਿੰਘ, ਦਲਜੀਤ ਸਿੰਘ, ਗੁਰਵਿੰਦਰ ਸਿੰਘ, ਪ੍ਰੀਤਮ ਸਿੰਘ, ਕਸ਼ਮੀਰ ਸਿੰਘ ਨੇ ਦੱਸਿਆ ਹੈ ਕਿ ਇਸ ਅੰਡਰਬ੍ਰਿਜ ਬਣਾਏ ਜਾਣ ਦੀ ਮੰਗ ਨੂੰ ਲੈ ਕੇ ਅਸੀਂ ਕਈ ਵਾਰ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਮਿਲ ਚੁੱਕੇ ਹਾਂ। ਉਹਨਾਂ ਕਿਹਾ ਹੈ ਕਿ ਇਸ ਰਸਤੇ ਤੇ ਅੰਡਰ ਬ੍ਰਿਜ ਨਾ ਹੋਣ ਕਾਰਨ ਜਿੱਥੇ ਕਿ ਸਾਨੂੰ ਆਪਣੇ ਖੇਤਾਂ ਵਿੱਚ ਜਾਣ ਲਈ ਪਰੇਸ਼ਾਨੀ ਆ ਰਹੀ ਹੈ, ਉੱਥੇ ਹੀ ਇਸ ਰਸਤੇ ਤੇ ਆਪਣੇ ਮਕਾਨ ਬਣਾਈ ਬੈਠੇ ਲੋਕਾਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹਨਾਂ ਕਿਸਾਨਾਂ ਨੇ ਕਿਹਾ ਹੈ ਕਿ ਅਗਰ ਜੇਕਰ ਉਹਨਾਂ ਦੀ ਇਸ ਅੰਡਰ ਬ੍ਰਿਜ ਦੀ ਮੰਗ ਨਾ ਮੰਨੀ ਗਈ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਇਸ ਮੌਕੇ ਜਦੋਂ ਤਹਿਸੀਲਦਾਰ ਸੰਗਤ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਜੋ ਇਹ ਮੰਗ ਪੱਤਰ ਇਹਨਾਂ ਕਿਸਾਨਾਂ ਵੱਲੋਂ ਉਹਨਾਂ ਨੂੰ ਦਿੱਤਾ ਗਿਆ ਹੈ, ਇਹ ਮੰਗ ਪੱਤਰ ਉੱਚ ਅਧਿਕਾਰੀਆਂ ਤੱਕ ਪਹੁੰਚਦਾ ਕਰ ਦਿੱਤਾ ਜਾਵੇਗਾ।
ਦੇਵ ਸਿੰਘ ਹੈ, ਮੈਂ ਜੱਸੀ ਬਾਗ ਵਾਲੀ ਤੇ ਡਕੌਂਦਾ ਦਾ ਪ੍ਰਧਾਨ ਹਾਂ। ਸਾਡੇ ਮੰਗ ਪੱਤਰ ਇਹ ਦਿੱਤਾ ਜੀ, 4 ਮਹੀਨੇ ਹੋ ਗਏ। ਅਸੀਂ ਪਹਿਲਾਂ ਵੀ ਦਿੱਤਾ ਡੀਸੀ ਸਾਹਿਬ ਨੂੰ ਤੇ ਐਸਡੀਐਮ ਨੂੰ, ਸਾਰਿਆਂ ਨੂੰ ਮਿਲੇ ਸੀਗੇ। ਅਸੀਂ ਰਸਤੇ ਦੀ ਮੰਗ ਕਰਦੇ ਹਾਂ ਜੀ। ਸਾਡੇ ਇੱਕ ਆਮ ਰਸਤਾ ਜਾਂਦਾ ਹੈ ਤਿੰਨ ਕਰਮਾਂ ਦਾ, ਜਿਵੇਂ ਮੰਨ ਲਓ ਵੀ 17 ਫੁੱਟ ਦਾ, ਉਹ ਰੋਡ ਕ੍ਰੋਸ ਕਰਦਾ ਜਿਹੜੇ ਡੱਬਵਾਲੀ ਬਠਿੰਡਾ ਰੋਡ ਬਣ ਰਹੀ ਹੈ ਸਾਡੇ ਪਿੰਡ ਤੋਂ, ਤੇ ਉਸ ਦੇ ਉੱਤੇ ਦੋ ਸਾਡੀਆਂ ਮਤਲਬ ਗਰੀਬ ਜਨਤਾ ਦੀਆਂ ਉਹ ਲੱਗਦੀਆਂ, ਕਲੋਨੀਆਂ ਵੀ ਲੱਗਦੀਆਂ। ਉਹਨਾਂ ਨੂੰ ਨੀਰੇ ਪੱਠੇ ਦੀ ਬਹੁਤ ਦਿੱਕਤ ਆਉਂਦੀ ਹੈ ਦੂਜੇ ਪਾਸੇ ਲਿਆਉਣ ਤੋਂ, ਤੇ ਆਮ ਜਨਤਾ ਜਿਵੇਂ ਟੱਪਣਾ ਜੀ, ਅਸੀਂ ਖੇਤਾਂ ਵਾਲੇ ਆ, ਪਾਣੀ ਦਾ ਹੋਰ ਹੈ, ਬਾਰੀ ਤੇ ਜਾਣਾ ਹੈ, ਉਹਦੀ ਬਹੁਤ ਦਿੱਕਤ ਆਉਂਦੀ ਹੈ ਸਾਨੂੰ ਗੇੜਾ ਮਾਰਨ ਦੀ। ਮੰਨ ਲਓ ਰਸਤੇ ਦੀ ਬਹੁਤ ਮੰਗ ਹੈ ਜੀ ਸਾਨੂੰ, ਜ਼ਿਆਦਾ ਇਹੀ ਹੈ ਵੀ ਰਸਤਾ ਸਾਨੂੰ ਦਿੱਤਾ ਜਾਵੇ ਤੇ ਅੰਡਰਗਰਾਉਂਡ ਹੀ ਮੰਗਦੇ ਹਾਂ ਅਸੀਂ, ਕੋਈ ਉੱਤੋਂ ਦਾ ਨਹੀਂ ਮੰਗਦੇ ਵੀ ਅਸੀਂ ਕਹਿੰਦੇ ਹਾਂ ਵੀ ਸਾਨੂੰ ਪੁਲ ਦਿੱਤਾ ਜਾਵੇ ਵੱਡਾ।
ਜੇ ਤੁਹਾਡੀ ਕੋਈ ਮੰਗ ਨਾ ਮੰਨੀ ਗਈ?
ਮੰਗ ਨਾ ਮੰਨੀ ਗਈ ਜੀ, ਅਸੀਂ ਬਸ ਆਪਦੀ ਸੰਘਰਸ਼ ਤੇਜ਼ ਕਰਾਂਗੇ ਤੇ ਉਹ ਇਹ ਸਰਕਾਰ ਸਮਝੇ ਫਿਰ ਜਿਵੇਂ ਕਰੇ ਜੀ, ਅਸੀਂ ਕਾਰਵਾਈ ਆਪਦੀ ਫਿਰ ਤੇਜ਼ ਕਰ ਦਿਆਂਗੇ ਜੀ।
ਜੀਤ ਸਿੰਘ ਗਿੱਲ, ਪਿੰਡ ਮੇਰਾ ਜੱਸੀ ਬਾਗ ਵਾਲੀ ਹੈ ਜੀ। ਅਸੀਂ ਅੱਜ ਨਾਇਬ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਜੋ ਨੈਸ਼ਨਲ ਕਟੜਾ ਹਾਈਵੇ ਬਣ ਰਿਹਾ ਸੜਕ, ਉਹਦੇ ਸਾਡੇ ਪਿੰਡ ਤੋਂ ਪੰਨੀ ਵਾਲੇ ਪਿੰਡ ਨੂੰ ਰਾਹ ਜਾਂਦਾ ਹੈ, ਉਹਦੇ ਥੱਲੇ ਦੀ ਅਸੀਂ ਅੰਡਰ ਬ੍ਰਿਜ ਲੈਣਾ ਹੈ, ਜਿਹੜਾ ਤਕਰੀਬਨ 12 ਮੀਟਰ, 12 ਫੁੱਟ ਚੌੜਾ, 12 ਫੁੱਟ ਉੱਚਾ। ਇਹ ਰਸਤਾ ਦੇ ਨਾਲ ਆਮ ਗਰੀਬ ਗੁਰਬੇ ਦੇ ਆਮ ਇੱਥੋਂ ਦੀ ਲੰਘ ਹੈ ਵੀ ਜਿਹੜਾ ਨਿੱਤ ਬੰਦਿਆਂ ਨੇ ਪੱਠੇ ਲੈ ਕੇ ਆਉਣੇ ਆ, ਹੋਰ ਨੀ ਟਰੈਕਟਰ ਲੈ ਕੇ ਜਾਣੇ ਆ, ਤੇ ਇਸ ਕਰਕੇ ਸਾਡਾ ਬਹੁਤ ਜ਼ਰੂਰੀ ਆ। ਦੋ ਪਿੰਡਾਂ ਨੂੰ, ਤਿੰਨ ਪਿੰਡਾਂ ਨੂੰ ਜੋੜਦਾ। ਸਾਡਾ 2250 ਕਿੱਲਾ ਜ਼ਮੀਨ ਆ ਦੂਜੇ ਪਾਸੇ ਪਿੰਡ ਤੇ।
ਅਸੀਂ ਇਹਨਾਂ ਤੋਂ ਅੰਡਰ ਬ੍ਰਿਜ ਦੀ ਮੰਗ ਕਰਦੇ ਹਾਂ ਜੀ।
ਜੇ ਮੰਗ ਪੂਰੀ ਨਾ ਕੀਤੀ
1 ਤਰੀਕ ਤੋਂ ਅਸੀਂ ਸੰਘਰਸ਼ ਤੇਜ਼ ਕਰਾਂਗੇ। ਪਹਿਲਾਂ ਸਾਡੇ 4 ਮਹੀਨੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ ਤੇ ਡੀਸੀ ਸਾਹਿਬ ਨੂੰ ਵੀ ਮੰਗ ਪੱਤਰ ਦਿੱਤਾ, ਉਹਨਾਂ ਨੇ ਰਿਕਮੈਂਡ ਕਰਕੇ ਨਾਲ ਦੀ ਨਾਲ ਹੀ ਅਗਲੇ ਦਿਨ NHA ਨੂੰ ਭੇਜਤਾ ਸੀ, ਪਰ NHA ਇਸ ਤੇ ਕੋਈ ਮਤਲਬ ਲੈ ਨਹੀਂ ਰਹੀ, ਕਾਰਵਾਈ ਕਰ ਨਹੀਂ ਰਹੀ, ਕੋਈ ਸੁਣਵਾਈ ਨਹੀਂ ਕਰ ਰਹੀ ਸਾਡੀ।
ਤੁਹਾਡੀ ਮੰਗ ਨਾ ਸੁਣਵਾਈ ਨਾ ਹੋਈ ਤਾਂ?
ਅਸੀਂ 1 ਤਰੀਕ ਨੂੰ ਸੰਘਰਸ਼ ਤੇਜ਼ ਕਰਕੇ ਤੇ ਹੋਰ ਵੱਡਾ ਸੰਘਰਸ਼ ਵਿੱਢਾਂਗੇ। ਅਸੀਂ ਇਹ ਹਰ ਹਾਲਤ ਪੁਲ ਲੈਣਾ ਹੀ ਲੈਣਾ ਜੀ।
ਇੱਕ ਮੰਗ ਪੱਤਰ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਦਿੱਤਾ ਗਿਆ, ਜੱਸੀ ਬਾਗਵਾਲੀ ਵੱਲੋਂ। ਇਹਨਾਂ ਦੀ ਮੰਗ ਹੈ ਕਿ ਜੱਸੀ ਬਾਗਵਾਲੀ ਤੋਂ ਪੰਨੀ ਵਾਲੇ ਨੂੰ ਰਸਤਾ ਜਿਹੜਾ ਜਾ ਰਿਹਾ, ਉੱਥੇ ਅੰਡਰਬ੍ਰਿਜ ਬਣਾਇਆ ਜਾਵੇ, ਕਿਉਂਕਿ ਉੱਥੇ ਇੱਕ ਨਵੀਂ ਨੈਸ਼ਨਲ ਹਾਈਵੇ ਉੱਥੇ ਬਣ ਰਿਹਾ। ਜਿਹੜਾ ਜਿਹੜਾ ਇਹਨਾਂ ਨੇ ਮੰਗ ਪੱਤਰ ਦਿੱਤਾ, ਉਹ ਮੈਂ ਮੰਗ ਪੱਤਰ ਮਾਨਯੋਗ ਡੀਸੀ ਸਾਹਿਬ ਨੂੰ ਇਹਨਾਂ ਦੀ ਅਗਲੀ ਕਾਰਵਾਈ ਵਾਸਤੇ ਭੇਜ ਰਿਹਾ।